ਸਾਸੀ ਗਾਲ ਦੋਸਤੋ ਦੋਸਤੋ ਦੋ ਪੀੜੀਆਂ ਤੋਂ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਉਂਦੇ ਆ ਰਹੇ ਹਾਂ ਪਰ ਆ ਜਿਹੜਾ ਦੋ ਤਿੰਨ ਦਿਨਾਂ ਤੋਂ ਆ ਜਿਹੜਾ ਘਟਨਾਕ੍ਰਮ ਹੋਇਆ ਆ ਪਹਿਲਾਂ ਬਹੁਤ ਗਲਤੀਆਂ ਹੋਈਆਂ ਪਾਣੀ ਇੱਥੇ ਤੱਕ ਆਇਆ ਸੀ ਅਸੀਂ ਫੇ ਵੀ ਸਾਹ ਲੈਂਦੇ ਰਹੇ ਸ਼੍ਰੋਮਣੀ ਅਕਾਲੀ ਦਲ ਵਿੱਚ ਅਸੀਂ ਇਦਾਂ ਦੇ ਵਰਕਰ ਆ ਵੀ ਪੂਰੇ ਪਿੰਡ ਵਿੱਚ ਜਮਸ਼ੇਰ ਵਿੱਚ ਮੇਰੇ ਘਰ ਹੀ ਅਕਾਲੀ ਦਲ ਦਾ ਝੰਡਾ ਲੱਗਾ ਹੋਊਗਾ ਤੁਹਾਨੂੰ ਨਜ਼ਰ ਆਊਗਾ ਤੇ ਅੱਜ ਅੱਜ ਜਿਹੜਾ ਕੋਸ਼ ਹੋ ਰਿਹਾ ਆ ਮਤਲਬ ਇਹਨਾਂ ਨੇ ਨਹੀਂ ਸੁਧਰਨਾ ਯਾਰ ਇਹ ਗਲਤੀਆਂ ਤੇ ਗਲਤੀਆਂ ਕਰੀ ਜਾਂਦੇ ਆ ਅੱਜ ਦੁਖੀ ਹੋ ਕੇ ਮੈਂ ਅੱਜ ਝੰਡਾ ਸ਼੍ਰੋਮਣੀ ਕਾਲੀਦਾਲ ਦਾ ਆਪਣੇ ਗੇਟ ਤੋਂ ਲਾਉਣ ਲੱਗਾ ਬੜੇ ਦੁਖੀ ਹੋ ਕੇ ਯਾਰ ਮਨ ਭਰ ਕੇ ਲਾਉਣ ਲੱਗੇ ਆ ਬਹੁਤ ਸਬਰ ਕੀਤਾ ਲੋਕਾਂ ਦੀਆਂ ਗੱਲਾਂ ਵੀ ਸੁਣੀਆਂ ਬਹੁਤ ਕਸ਼ ਕੀਤਾ ਪਰ ਜਿੱਦਾਂ ਮਤਲਬ ਕੋਈ ਸ਼ੁਰੂ ਤੋਂ ਜੁੜੇ ਸੀ ਕਰਕੇ ਨਾ ਆਸ ਸੀ ਵੀ ਹੁਣ ਸੁਧਰ ਜਾਊਗੇ ਹੁਣ ਬਦਲ ਜਾਊਗੇ ਪਰ ਅੱਜ ਅੱਜ ਸਾਡੀ ਜਿੱਦਾਂ ਮਤਲਬ ਲਾਲੋ ਵੀ ਅਖੀਰ ਹੋ ਗਈ ਆ ਇਹਦੂ ਉੱਤੇ ਸਾਨੂੰ ਕੁਝ ਨਹੀਂ ਆ ਤੂੰ ਝੰਡੇ ਦਾ ਤਨ ਮੈਂ ਰੰਗ ਵੀ ਦਿਖਾ ਲ ਦਿੰਨਾ ਆ ਦੇਖ ਲੋ ਦੇਖ ਲੋ ਕਿੰਨਾ ਪੁਰਾਣਾ ਝੰਡਾ ਆ ਤੇ ਅੱਜ ਸ਼੍ਰੋਮਣੀ ਕਾਲੀਦਾਲ ਦਾ ਝੰਡਾ ਆਪਾ ਆਪਣੇ ਗੇਟ ਤੋਂ ਵੀ ਪੱਕਾ ਹੀ ਲਾਤਾ ਆ। ਸასიਖਾਲ ਦੋਸਤੋ। ਦੋਸਤੋ ਦੋ ਪੀੜੀਆਂ ਤੋਂ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਉਂਦੇ ਆ ਰਹੇ ਹਾਂ। ਪਰ ਆ ਜਿਹੜਾ ਦੋ ਤਿੰਨ ਦਿਨਾਂ ਤੋਂ ਆ ਜਿਹੜਾ ਘਟਨਾਕ੍ਰਮ ਹੋਇਆ ਆ ਪਹਿਲਾਂ ਬਹੁਤ ਗਲਤੀਆਂ ਹੋਈਆਂ। ਪਾਣੀ ਇੱਥੇ ਤੱਕ ਆਇਆ ਸੀ ਅਸੀਂ ਫੇ ਵੀ ਸਾਹ ਲੈਂਦੇ ਰਿਹਾ ਸ਼੍ਰੋਮਣੀ ਅਕਾਲੀ ਦਲ ਵਿੱਚ। ਅਸੀਂ ਇਦਾਂ ਦੇ ਵਰਕਰ ਆ ਵੀ ਪੂਰੇ ਪਿੰਡ ਵਿੱਚ ਜਮਸ਼ੇਰ ਵਿੱਚ ਮੇਰੇ ਘਰ ਹੀ ਅਕਾਲੀ ਦਲ ਦਾ ਝੰਡਾ ਲੱਗਾ ਹੋਊਗਾ ਤੁਹਾਨੂੰ ਨਜ਼ਰ ਆਊਗਾ। ਤੇ ਅੱਜ ਅੱਜ ਜਿਹੜਾ ਕੋਸ਼ ਹੋ ਰਿਹਾ ਆ ਮਤਲਬ ਇਹਨਾਂ ਨੇ ਨਹੀਂ ਸੁਧਰਨਾ ਯਾਰ ਇਹ ਗਲਤੀਆਂ ਤੇ ਗਲਤੀਆਂ ਕਰੀ ਜਾਂਦੇ ਆ ਅੱਜ ਦੁਖੀ ਹੋ ਕੇ ਮੈਂ ਆ ਝੰਡਾ ਸ਼੍ਰੋਮਣੀ ਕਾਲੀ ਵਾਲ ਦਾ ਆਪਣੇ ਗੇਟ ਕੋ ਲਾਉਣ ਲੱਗਾ ਬੜੇ ਦੁਖੀ ਹੋ ਕੇ ਯਾਰ ਮਨ ਭਰ ਕੇ ਲਾਉਣ ਲੱਗੇ ਆ ਬਹੁਤ ਸਬਰ ਕੀਤਾ ਲੋਕਾਂ ਦੀਆਂ ਗੱਲਾਂ ਵੀ ਸੁਣੀਆਂ ਬਹੁਤ ਕਸ਼ ਕੀਤਾ ਪਰ ਜਿੱਦਾਂ ਮਤਲਬ ਸ਼ੁਰੂ ਤੋਂ ਜੁੜੇ ਸੀ ਕਰਕੇ ਨਾ ਆਸ ਸੀ ਵੀ ਹੁਣ ਸੁਧਰ ਜਾਊਗੇ ਹੁਣ ਬਦਲ ਜਾਊਗੇ ਪਰ ਅੱਜ ਅੱਜ ਸਾਡੀ ਜਿੱਦਾਂ ਮਤਲਬ ਲਾ ਲਓ ਵੀ ਅਖੀਰ ਹੋ ਗਈ ਆ ਇਸ ਦੂ ਉੱਤੇ ਸਾਨੂੰ ਕੁਝ ਨਹੀਂ ਆ ਤੁਸੀਂ ਝੰਡੇ ਦਾ ਤੁਹਾਨੂੰ ਮੈਂ ਰੰਗ ਵੀ ਦਿਖਾ ਲ ਦਿੰਨਾ ਆ ਦੇਖ ਲਓ ਇਹ ਲੋ ਕਿੰਨਾ ਪੁਰਾਣਾ ਝੰਡਾ ਆ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਆਪਾਂ ਆਪਣੇ ਗੇਟ ਤੋਂ ਵੀ ਪੱਕਾ ਹੀ ਲਾਤਾ ਆ ਸასიਖਾਲ ਦੋਸਤੋ ਦੋਸਤੋ ਦੋ ਪੀੜੀਆਂ ਤੋਂ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਉਂਦੇ ਆ ਰਹੇ ਹਾਂ ਪਰ ਆ ਜਿਹੜਾ ਦੋ ਤਿੰਨ ਦਿਨਾਂ ਤੋਂ ਆ ਜਿਹੜਾ ਘਟਨਾਕ੍ਰਮ ਹੋਇਆ ਆ ਪਹਿਲਾਂ ਬਹੁਤ ਗਲਤੀਆਂ ਹੋਈਆਂ ਪਾਣੀ ਇੱਥੇ ਤੱਕ ਆਇਆ ਸੀ ਅਸੀਂ ਫੇ ਵੀ ਸਾਹ ਲੈਂਦੇ ਰਿਹਾ ਸ਼੍ਰੋਮਣੀ ਅਕਾਲੀ ਦਲ ਵਿੱਚ ਅਸੀਂ ਇਦਾਂ ਦੇ ਵਰਕਰ ਆ ਵੀ ਪੂਰੇ ਪਿੰਡ ਵਿੱਚ ਜਮਸ਼ੇਰ ਵਿੱਚ ਮੇਰੇ ਘਰ ਹੀ ਅਕਾਲੀ ਦਲ ਦਾ ਝੰਡਾ ਲੱਗਾ ਹੋਊਗਾ ਤੁਹਾਨੂੰ ਨਜ਼ਰ ਆਊਗਾ ਤੇ ਅੱਜ ਅੱਜ ਜਿਹੜੋ ਕੁਛ ਹੋ ਰਿਹਾ ਆ ਮਤਲਬ ਇਹਨਾਂ ਨੇ ਨਹੀਂ ਸੁਧਰਨਾ ਯਾਰ ਇਹ ਗਲਤੀਆਂ ਤੇ ਗਲਤੀਆਂ ਕਰੀ ਜਾਂਦੇ ਆ ਅੱਜ ਦੁਖੀ ਹੋ ਕੇ ਮੈਂ ਆ ਝੰਡਾ ਸ਼੍ਰੋਮਣੀ ਕਾਲੀ ਵਾਲ ਦਾ ਆਪਣੇ ਗੇਟ ਕੋ ਲਾਉਣ ਲੱਗਾ ਬੜੇ ਦੁਖੀ ਹੋ ਕੇ ਯਾਰ ਮਨ ਭਰ ਕੇ ਲਾਉਣ ਲੱਗੇ ਆ ਬਹੁਤ ਸਬਰ ਕੀਤਾ ਲੋਕਾਂ ਦੀਆਂ ਗੱਲਾਂ ਵੀ ਸੁਣੀਆਂ ਬਹੁਤ ਕੁਛ ਕੀਤਾ ਪਰ ਜਿੱਦਾਂ ਮਤਲਬ ਸ਼ੁਰੂ ਤੋਂ ਜੁੜੇ ਸੀ ਕਰਕੇ ਇਹਨਾਂ ਆਸ ਸੀ ਵੀ ਹੁਣ ਸੁਧਰ ਜਾਊਗੇ ਹੁਣ ਬਦਲ ਜਾਊਗੇ ਪਰ ਅੱਜ ਅੱਜ ਸਾਡੀ ਜਿੱਦਾਂ ਮਤਲਬ ਲਾਲੋ ਵੀ ਅਖੀਰ ਹੋ ਗਈ ਆ ਇਹ ਦੂ ਉੱਤੇ ਸਾਨੂੰ ਕੁਛ ਨਹੀਂ ਆ ਤੁਸੀਂ ਝੰਡੇ ਦਾ ਤੁਹਾਨੂੰ ਮੈਂ ਰੰਗ ਵੀ ਦਿਖਾ ਲ ਦਿੰਨਾ ਆਹ ਦੇਖ ਲਓ ਦੇਖ ਲਓ ਕਿੰਨਾ ਪੁਰਾਣਾ ਝੰਡਾ ਆ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਆਪਾਂ ਆਪਣੇ ਗੇਟ ਤੋਂ ਵੀ ਪੱਕਾ ਹੀ ਲਾ ਦਿੱਤਾ ਆ